ਹਾਂਜੀ ਸਰ, ਅੱਜ ਦਾ ਜਿਹੜਾ
ਅੱਜ ਹੀ ਅਸੀਂ ਜਿੱਦਾਂ ਆਪਾਂ ਇਹ ਗੁਰੂਆਂ ਦੀ ਧਰਤੀ ਤੇ ਸ਼ਹੀਦਾਂ ਦੀ ਧਰਤੀ ਮੰਨੀ ਜਾਂਦੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ, ਤੇ ਇਸ ਤੇ ਅੱਜ ਸਾਡੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਸਾਡੇ ਪੁਲਿਸ ਮੁਲਾਜ਼ਮਾਂ ਵੱਲੋਂ ਇੱਕ ਇੱਥੇ ਅਰਲੀ ਮਾਰਨਿੰਗ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਇੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛਬੀਲ ਲਾਈ ਗਈ ਹੈ, ਜਿਹਦੇ ਵਿੱਚ ਸੰਗਤ ਨੂੰ ਸਾਡੇ ਵੱਲੋਂ ਛੋਲੇ, ਹਲਵਾ ਤੇ ਜਿਹੜੀ ਹੈਗੀ ਆ ਠੰਡਾਈ ਸਾਡੇ ਵੱਲੋਂ ਵੰਡੀ ਜਾ ਰਹੀ ਹੈ। ਤੇ ਮੇਰੀ ਸੰਗਤ ਨੂੰ ਅਪੀਲ ਹੈ, ਵੱਧ ਚੜ੍ਹ ਕੇ ਇੱਥੇ ਆਉਣ ਤੇ ਇੱਥੇ ਇਹਦਾ ਆਨੰਦ ਲੈਣ। ਤੇ ਮੈਂ ਸਾਰੇ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਹੈ, ਸਾਡੇ ਸਾਰੇ ਅਫਸਰ ਹੈ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਇਹ ਸਾਰਾ ਜਿਹੜਾ ਪ੍ਰੋਗਰਾਮ ਇਹਨੂੰ ਅੱਜ ਇੱਥੇ ਕੀਤਾ। ਤੇ ਮੈਂ ਗੁਰੂ ਮਹਾਰਾਜ ਤੋਂ ਬੇਨਤੀ ਕਰਦਾ ਕਿ ਉਹ ਅਰਦਾਸ ਕਰਦਾ ਕਿ ਜਿਸ ਤਰੀਕੇ ਨਾਲ ਪਿਛਲੇ ਉਹਨਾਂ ਦਾ ਸਾਡੇ ਤੇ ਹੱਥ ਬਣਿਆ ਹੋਇਆ ਹੈ, ਸਾਡੇ ਤੇ ਮਿਹਰ ਹੈਗੀ ਆ, ਅੱਗੇ ਵੀ ਇਸ ਤਰੀਕੇ ਨਾਲ ਸਾਡੇ ਤੇ ਮਿਹਰ ਬਣਾ ਹੱਥ ਉਹਨਾਂ ਦਾ ਬਣਿਆ ਰਵੇ ਤੇ ਸਾਡਾ ਜਿਹੜਾ ਜ਼ਿਲ੍ਹਾ ਜਿਸ ਤਰੀਕੇ ਨਾਲ ਪਿਛਲੇ ਕਾਫੀ ਸਮਾਂ ਤੋਂ ਪੀਸਫੁਲ ਬਣਿਆ ਹੋਇਆ, ਅੱਗੇ ਵੀ ਇਸ ਤਰੀਕੇ ਨਾਲ ਬਣਿਆ ਰਹੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੇ ਸ਼ਹੀਦੀ ਸਿੰਘਾਂ ਦੇ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ Punjab Police ਤੇ ਸਾਰੇ ਮੈਂਬਰਾਂ ਵੱਲੋਂ, SSP ਸਾਹਿਬ ਵੱਲੋਂ, ਸਾਰੇ ਸਟਾਫ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਇੱਥੇ ਛਬੀਲ, ਛੋਲਿਆਂ ਦਾ ਲੰਗਰ, ਪ੍ਰਸ਼ਾਦ ਦਾ ਲੰਗਰ ਲਾਇਆ ਜਾਂਦਾ ਹੈ। ਇਹ ਵਾਹਿਗੁਰੂ ਦੀ ਬਖਸ਼ਿਸ਼ ਹੈ ਵੀ ਸਾਰੇ ਇਕੱਠੇ ਹੋ ਕੇ ਹਰ ਸਾਲ ਇਹ ਲੰਗਰ ਜਿਹੜਾ ਲਾਉਂਦੇ ਨੇ ਤੇ ਵਾਹਿਗੁਰੂ ਇਸੇ ਤਰ੍ਹਾਂ ਬਖਸ਼ਿਸ਼ ਬਣਾਈ ਰੱਖਣ, ਏਕਤਾ ਬਖਸ਼ਣ ਤੇ ਅੱਗੇ ਤੋਂ ਵੀ ਜਿਹੜੇ ਮਹਾਰਾਜ ਕਿਰਪਾ ਕਰਦੇ ਲੰਗਰ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਜੀ, ਇਹ ਹਰ ਸਾਲ ਹੀ ਕਰਦੇ ਨੇ ਤੇ ਸਾਰੀ ਕਚਹਿਰੀ ਸਾਡੀ ਫਿਰ ਲੰਗਰ ਮੰਗਾ ਕੇ ਇਹਨਾਂ ਤੋਂ ਛਕਦੇ ਨੇ।
ਸੇਵਾ ਪੂਰੇ?
ਹਾਂਜੀ, ਸੇਵਾ ਪੂਰੀ ਇਹ ਕਰ ਰਹੇ ਨੇ ਜੀ ਲੋਕਾਂ ਦੀ ਐਨ ਰੱਜ ਕੇ।
ਵਧੀਆ ਉਪਰਾਲਾ ਜੀ।
ਹਾਂਜੀ, ਬਹੁਤ ਵਧੀਆ ਉਪਰਾਲਾ।
ਹਾਂਜੀ ਸਰ, ਅੱਜ ਦਾ ਜਿਹੜਾ
ਅੱਜ ਹੀ ਅਸੀਂ ਜਿੱਦਾਂ ਆਪਾਂ ਇਹ ਗੁਰੂਆਂ ਦੀ ਧਰਤੀ ਤੇ ਸ਼ਹੀਦਾਂ ਦੀ ਧਰਤੀ ਮੰਨੀ ਜਾਂਦੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ, ਤੇ ਇਸ ਤੇ ਅੱਜ ਸਾਡੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਸਾਡੇ ਪੁਲਿਸ ਮੁਲਾਜ਼ਮਾਂ ਵੱਲੋਂ ਇੱਕ ਇੱਥੇ ਅਰਲੀ ਮਾਰਨਿੰਗ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਇੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛਬੀਲ ਲਾਈ ਗਈ ਹੈ, ਜਿਹਦੇ ਵਿੱਚ ਸੰਗਤ ਨੂੰ ਸਾਡੇ ਵੱਲੋਂ ਛੋਲੇ, ਹਲਵਾ ਤੇ ਜਿਹੜੀ ਹੈਗੀ ਆ ਠੰਡਾਈ ਸਾਡੇ ਵੱਲੋਂ ਵੰਡੀ ਜਾ ਰਹੀ ਹੈ। ਤੇ ਮੇਰੀ ਸੰਗਤ ਨੂੰ ਅਪੀਲ ਹੈ, ਵੱਧ ਚੜ੍ਹ ਕੇ ਇੱਥੇ ਆਉਣ ਤੇ ਇੱਥੇ ਇਹਦਾ ਆਨੰਦ ਲੈਣ। ਤੇ ਮੈਂ ਸਾਰੇ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਹੈ, ਸਾਡੇ ਸਾਰੇ ਅਫਸਰ ਹੈ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਇਹ ਸਾਰਾ ਜਿਹੜਾ ਪ੍ਰੋਗਰਾਮ ਇਹਨੂੰ ਅੱਜ ਇੱਥੇ ਕੀਤਾ। ਤੇ ਮੈਂ ਗੁਰੂ ਮਹਾਰਾਜ ਤੋਂ ਬੇਨਤੀ ਕਰਦਾ ਕਿ ਉਹ ਅਰਦਾਸ ਕਰਦਾ ਕਿ ਜਿਸ ਤਰੀਕੇ ਨਾਲ ਪਿਛਲੇ ਉਹਨਾਂ ਦਾ ਸਾਡੇ ਤੇ ਹੱਥ ਬਣਿਆ ਹੋਇਆ ਹੈ, ਸਾਡੇ ਤੇ ਮਿਹਰ ਹੈਗੀ ਆ, ਅੱਗੇ ਵੀ ਇਸ ਤਰੀਕੇ ਨਾਲ ਸਾਡੇ ਤੇ ਮਿਹਰ ਬਣਾ ਹੱਥ ਉਹਨਾਂ ਦਾ ਬਣਿਆ ਰਵੇ ਤੇ ਸਾਡਾ ਜਿਹੜਾ ਜ਼ਿਲ੍ਹਾ ਜਿਸ ਤਰੀਕੇ ਨਾਲ ਪਿਛਲੇ ਕਾਫੀ ਸਮਾਂ ਤੋਂ ਪੀਸਫੁਲ ਬਣਿਆ ਹੋਇਆ, ਅੱਗੇ ਵੀ ਇਸ ਤਰੀਕੇ ਨਾਲ ਬਣਿਆ ਰਹੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੇ ਸ਼ਹੀਦੀ ਸਿੰਘਾਂ ਦੇ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ Punjab Police ਤੇ ਸਾਰੇ ਮੈਂਬਰਾਂ ਵੱਲੋਂ, SSP ਸਾਹਿਬ ਵੱਲੋਂ, ਸਾਰੇ ਸਟਾਫ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਇੱਥੇ ਛਬੀਲ, ਛੋਲਿਆਂ ਦਾ ਲੰਗਰ, ਪ੍ਰਸ਼ਾਦ ਦਾ ਲੰਗਰ ਲਾਇਆ ਜਾਂਦਾ ਹੈ। ਇਹ ਵਾਹਿਗੁਰੂ ਦੀ ਬਖਸ਼ਿਸ਼ ਹੈ ਵੀ ਸਾਰੇ ਇਕੱਠੇ ਹੋ ਕੇ ਹਰ ਸਾਲ ਇਹ ਲੰਗਰ ਜਿਹੜਾ ਲਾਉਂਦੇ ਨੇ ਤੇ ਵਾਹਿਗੁਰੂ ਇਸੇ ਤਰ੍ਹਾਂ ਬਖਸ਼ਿਸ਼ ਬਣਾਈ ਰੱਖਣ, ਏਕਤਾ ਬਖਸ਼ਣ ਤੇ ਅੱਗੇ ਤੋਂ ਵੀ ਜਿਹੜੇ ਮਹਾਰਾਜ ਕਿਰਪਾ ਕਰਦੇ ਲੰਗਰ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਜੀ, ਇਹ ਹਰ ਸਾਲ ਹੀ ਕਰਦੇ ਨੇ ਤੇ ਸਾਰੀ ਕਚਹਿਰੀ ਸਾਡੀ ਫਿਰ ਲੰਗਰ ਮੰਗਾ ਕੇ ਇਹਨਾਂ ਤੋਂ ਛਕਦੇ ਨੇ। ਹਾਂਜੀ ਹਾਂਜੀ ਹਾਂਜੀ, ਸੇਵਾ ਪੂਰੀ ਇਹ ਕਰ ਰਹੇ ਨੇ ਜੀ ਲੋਕਾਂ ਦੀ ਐਨ ਰੱਜ ਕੇ। ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ ਜੀ।